ਨਾ ਨਾ, ਧਾਗਾ ਨਹੀਂ ਫੜਾਉਂਦੀਆਂ ਜੇ ਟੁੱਟ ਗਿਆ ਤਾਂ ਉਹ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਖੜੇ ਆ, ਸ਼ਹਿਰ ਤਲਵੰਡੀ। ਇੱਥੇ ਗੁਲਦਸਤਾ ਵਾਲੇ ਪ੍ਰੋਗਰਾਮ ਕਰਾ ਰਹੇ ਆ ਹਰ ਸਾਲ ਦੀ ਤਰ੍ਹਾਂ, ਤੇ ਇੱਥੇ ਇੱਕ ਤੁਹਾਨੂੰ ਨਵੀਂ ਚੀਜ਼ ਦਿਖਾਉਣ ਜਾ ਰਹੇ ਆ, ਜਿਹੜਾ ਕਿ ਆਪਣਾ ਪੁਰਾਣਾ ਕਲਚਰ ਸੀ ਤੇ ਲੋਕ ਤੇ ਨਵੇਂ ਬੱਚੇ ਬੱਚੀਆਂ ਇਹਨਾਂ ਚੀਜ਼ਾਂ ਤੋਂ ਦੂਰ ਜਾ ਚੁੱਕੇ ਆ। ਤੇ ਇੱਕ ਦੋਸਤੋ ਬੇਨਤੀ ਹੈ ਵੀ ਆਪਣੀਆਂ ਜਿਹੜੀਆਂ ਨਵੀਆਂ ਬੱਚੀਆਂ ਆਈਆਂ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦਿਖਾਓ ਤਾਂ ਕਿ ਆਪਣਾ ਜਿਹੜਾ ਪੁਰਾਣਾ ਕਲਚਰ ਆ, ਪੁਰਾਣਾ ਪੰਜਾਬ ਸੀ, ਉਹਦੇ ਬਾਰੇ ਜਾਣਕਾਰੀ ਮਿਲ ਸਕੇ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਦੋਸਤੋ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟੇ।
ਹੋਰ ਠੀਕ ਠਾਕ ਹੋ?
ਹਾਂ, ਠੀਕ ਹੈ ਬੇਟੇ।
ਅੱਛਾ, ਅੱਜ ਕੱਲ੍ਹ ਤਾਂ ਪੰਜਾਬ ਦੇ ਵਿੱਚ ਇਹ ਚੀਜ਼ਾਂ ਗਾਇਬ ਹੀ ਹੋ ਗਈਆਂ, ਤੁਸੀਂ ਪੁਰਾਣਾ ਵਿਰਸਾ ਸਾਂਭੀ ਬੈਠੇ ਹੋ, ਹੈਂ?
ਅਸੀਂ ਸਾਂਭੀ ਬੈਠੇ ਹਾਂ ਬੇਟੇ ਸਾਰਾ।
ਅੱਛਾ।
ਪਰਿਵਾਰ ਬੜਾ ਵੱਡਾ ਸੀ।
ਅੱਛਾ।
ਪਰਿਵਾਰ ਵੱਡੇ ਤੇ ਤੈਨੂੰ ਪਤਾ ਫਿਰ ਚੀਜ਼ਾਂ ਸਾਰੀਆਂ ਹੀ ਲੋੜਾਂ ਰਹਿੰਦੀਆਂ।
ਇਹ ਤਾਂ ਹੈ। ਤੇ ਕਿਹੜੇ ਪਿੰਡ ਤੋਂ ਆਏ ਮਾਤਾ ਤੇ ਤੁਹਾਡਾ ਕੀ ਨਾਮ ਆ ਨਾ, ਉਹ ਸਾਰਾ ਦੱਸੋ।
ਸੁਨਹਿਰੀ ਕੌਰ।
ਸੁਨਹਿਰੀ ਕੌਰ।
ਹਾਂ।
ਅੱਛਾ, ਤੇ ਪਿੰਡ?
ਤਿਉਣਾ ਪਜਾਰੀਆ ਬੇਟੇ।
ਤਿਉਣਾ ਪਜਾਰੀਆਂ। ਜਿਹੋ ਜਿਹਾ ਤੁਹਾਡਾ ਨਾਂ ਸੁਨਹਿਰੀ ਕੌਰ ਤੇ ਉਹੋ ਜਿਹੇ ਤੁਸੀਂ ਗੁੱਟ ਆਹ ਰੱਖ ਰੱਖੇ ਆਪਣੇ ਸੁਨਹਿਰੀ ਰੰਗ ਬਰੰਗੇ, ਹੈ ਨਾ?
ਇਹ ਤਾਂ ਤੁਸੀਂ ਦੇਖੋ ਜੀ।
ਮਾਤਾ ਦਾ ਜਿਹੋ ਜਿਹਾ ਨਾਂ ਆ ਤੇ ਉਹੋ ਜਿਹੀ ਮਾਤਾ ਕੋਲੇ ਮਤਲਬ ਕਿ ਆਪਣਾ ਪੁਰਾਣਾ ਪੰਜਾਬ ਸਾਂਭੀ ਬੈਠੇ ਹੋ ਤੁਸੀਂ ਸਾਰਾ, ਨਾ?
ਪੰਜਾਬ।
ਤੇ ਕਦੋਂ ਤੋਂ ਮਾਤਾ ਕਰਨ ਲੱਗੇ ਸੀ ਇਹ ਕੰਮ ਤੁਸੀਂ?
ਹੋ ਗਈ ਮੈਂ 25-30 ਕੁ ਸਾਲ ਦੀ ਜਦੋਂ ਲੱਗ ਗਈ ਸੀ ਕਰਨ।
ਅੱਛਾ।
ਹੁਣ ਮੇਰਾ 47 ਦਾ ਜਨਮ ਹੈ ਮੇਰਾ।
ਅੱਛਾ, ਤੁਸੀਂ ਮਤਲਬ ਕਿ 47 ਦਾ ਜਨਮ ਆ, ਰੌਲੇ ਵੇਲੇ ਦਾ ਜਨਮ ਆ ਤੁਹਾਡਾ।
ਹਾਂ, 25-30 ਸਾਲ ਦੀ ਲੱਗ ਗਈ ਸੀ ਆਹ ਕੰਮ ਕਰਨ।
ਅੱਛਾ। ਤੇ ਅੱਛਾ।
ਕਰੀ ਜਾਂਦੀ ਆਂ ਤੇ। ਹਾਂ।
ਚਲੋ, ਪ੍ਰਮਾਤਮਾ ਤੁਹਾਡੀ ਤੰਦਰੁਸਤੀ ਬਖਸ਼ੇ ਤੁਹਾਨੂੰ ਨਾ, ਤੁਸੀਂ ਅਜੇ ਵੀ ਤੰਦਰੁਸਤ ਹੋ ਤਾਂ ਸਾਰਾ।
ਜਵਾਕ ਤਾਂ ਲੜਦੇ ਆ, ਮੁੰਡੇ ਤਿੰਨ ਹੈਗੇ, ਵਿਆਹੇ ਹੈਗੇ।
ਅੱਛਾ।
ਤੇ ਉਹ ਤਾਂ ਲੜਦੇ ਵੀ ਛੱਡ ਦੇ ਖਹਿੜਾ।
ਅੱਛਾ।
ਚੱਲ ਮਹਾਂ ਕੋਈ ਨਹੀਂ, ਹੌਲੀ ਹੌਲੀ ਕਰੀ ਜਾਂਦੇ, ਆਪਾਂ ਨੂੰ ਕਿਹੜਾ ਕਾਹਲ ਹੈਗੀ।
ਅੱਛਾ।
ਹਾਂ।
ਇੱਕ ਮਤਲਬ ਕਿ ਇਹ ਤੁਸੀਂ ਚੱਲਦਾ ਰੱਖਿਆ ਹੋਇਆ, ਇੱਕ ਤਾਂ ਅੱਜ ਕੱਲ੍ਹ ਅਗਲਾ ਇਹਨਾਂ ਨੂੰ ਨੁਮਾਇਸ਼ ਦੇ ਤੌਰ ਤੇ ਰੱਖ ਲੈਂਦਾ ਨਾ, ਬਾਕੀ ਤੁਹਾਡਾ ਇੱਕ ਸਾਰਾ ਕੰਮ ਚਾਲੂ ਹੈ ਇਹ ਅੱਜ ਵੀ।
ਹਾਂ, ਸਾਡਾ ਚਾਲੂ ਆ, ਅੱਡਾ ਉੱਡਾ ਸਾਰਾ ਕੁਛ ਹੈਗਾ
ਵੀ ਕੋਲੇ। ਇਕੱਲਾ ਦਿਖਾਵਾ ਨਹੀਂ ਹੈ, ਵੀ ਦਿਖਾਉਣ ਵਾਸਤੇ ਨਹੀਂ, ਬਾਕੀ ਤੁਸੀਂ ਇਹ ਕੰਮ ਕਰ ਰਹੇ ਹੋ ਤੇ ਅੱਜ ਵੀ।
ਹਾਂ, ਕਰ ਰਹੇ ਹਾਂ ਅਸੀਂ ਅੱਜ।
ਅੱਛਾ, ਜਿਵੇਂ ਤੁਸੀਂ ਦੱਸ ਰਹੇ ਸੀ ਤੁਹਾਡਾ ਪਰਿਵਾਰ ਵੱਡਾ ਸੀ, ਉਹਦੇ ਬਾਰੇ ਤੁਸੀਂ ਕੀ ਕਹਿ ਰਹੇ ਸੀ?
ਉਹਨਾਂ ਬਾਰੇ ਕੁੜੀਆਂ ਸੀਆਂ ਬਾਹਲੀਆਂ, ਨਣਦਾਂ ਸੀਆਂ ਬਾਹਲੀਆਂ।
ਹਾਂਜੀ, ਹਾਂਜੀ।
ਉਹਨਾਂ ਦਾ ਫਿਰ ਸਾਰਾ ਬਣਤ ਬਣਾਇਆ ਹੈ।
ਅੱਛਾ।
ਦੇਣ ਦੇਣ, ਮਕਲਾਵੇ ਦਾ ਸਮਾਨ ਹੁੰਦਾ ਤੇ ਕੁੜੀਆਂ ਦਾ।
ਠੀਕ ਹੈ।
ਖੇਸ, ਦਰੀਆਂ, ਹਾਂਜੀ। ਚਾਦਰਾਂ, ਗਦੈਲੇ।
ਅੱਛਾ।
ਤੇ ਆਪਣਾ ਚਾਦਰਾਂ ਵੀ ਬੁਣੀਆਂ।
ਅੱਛਾ।
ਤੇ ਗਦੈਲੇ ਬੁਣੇ, ਖੇਸ ਬੁਣੇ ਆ, ਸਾਰਾ ਸਮਾਨ ਬਣਾ ਕੇ ਦਿੱਤਾ ਕੁੜੀਆਂ ਨੂੰ ਫਿਰ।
ਅੱਛਾ, ਵੀ ਹੱਥੀਂ ਬਣਾਇਆ ਤੁਸੀਂ?
ਹੱਥੀਂ ਬਣਾਇਆ ਇਸ ਤਾਣੀ ਨਾਲ ਬੁਣ ਕੇ।
ਅੱਛਾ, ਵੀ ਸਾਰਾ ਜਿੰਨਾ ਤੁਹਾਡੀਆਂ ਬੱਚੀਆਂ ਸੀਆਂ, ਸਾਰਿਆਂ ਦਾ ਦਾਜ ਤੁਸੀਂ ਆਪਦਾ ਹੀ ਮਤਲਬ ਕਿ
ਹਾਂ, ਹਾਂ। ਆਪ ਦਾ ਬਣਾ ਕੇ ਦਿੱਤਾ। ਹਾਂ, ਨਣਦਾਂ ਦੇ ਕੁੜੀਆਂ ਸੀ ਤਿੰਨ ਤਿੰਨ ਚਾਰ ਚਾਰ, ਸਾਰੀਆਂ ਕੁੜੀਆਂ ਮੇਰੇ ਕੋਲੇ ਕਰਕੇ ਲੈ ਕੇ ਗਈਆਂ ਸਾਰਾ ਸਮਾਨ। ਹਾਂ।
ਤੇ ਮਾਤਾ, ਇੱਕ ਹੋਰ ਮਤਲਬ ਕਿ ਕੋਈ ਨਵੇਂ ਜਵਾਕ ਵੀ ਤੁਹਾਡੇ ਤੋਂ ਸਿੱਖ ਰਹੇ ਆ ਚੀਜ਼ਾਂ ਕਿ ਹੁਣ ਤਾਂ ਖਤਮ ਹੀ ਹੈ ਕੰਮ?
ਨਾ ਨਾ, ਧਾਗਾ ਨਹੀਂ ਫੜਾਉਂਦੀਆਂ ਜੇ ਟੁੱਟ ਗਿਆ ਤਾਂ ਉਹ।
ਧਾਗਾ ਵੀ ਨਹੀਂ ਫੜਾਉਂਦੀਆਂ, ਹੈਂ?
ਫੜਾਉਂਦੀਆਂ ਨਹੀਂ, ਆਪ ਹੀ ਚੱਕਣਾ।
ਅੱਛਾ।
ਹਾਂ, ਆਪ ਨੇ ਚੱਕਣਾ ਸਾਰਾ ਕੁਛ, ਹਾਂ।
ਬਹੁਤ ਵਧੀਆ। ਤੇ ਉਹ ਪਰਲੇ ਪਾਸੇ ਕੀ ਚੀਜ਼ ਆ ਮਾਤਾ?
ਇਹ ਉਹ ਊਰੀ ਹੈ।
ਅੱਛਾ, ਇਹ ਊਰੀ ਆ।
ਹਾਂ, ਇਹ ਚੇਰਨਾ ਚੱਕਿਆ।
ਅੱਛਾ।
ਆਹ ਟੇਰਨਾ ਹੈ।
ਅੱਛਾ, ਇਹ ਟੇਰਨਾ।
ਅੱਗੇ ਕੱਤਦੀਆਂ ਪੂਣੀਆਂ।
ਅੱਛਾ।
ਉਹ ਪੂਣੀਆਂ ਕੱਤਦੀਆਂ ਤੇ ਫਿਰ ਗਲੋਟੇ ਬਣਾਉਂਦੀਆਂ।
ਅੱਛਾ।
ਉਹ ਟੇਰਦੀਆਂ।
ਹਾਂ।
ਉਹ ਟੇਰਨਾ ਹੈ।
ਅੱਛਾ।
ਆਹ ਛਿੱਬਾਂ ਭਰਦੀਆਂ ਫਿਰ।
ਅੱਛਾ, ਫੇਰ ਇਹ ਤੋਂ ਅੱਗੇ ਖੇਸ, ਦਰੀਆਂ ਅੱਗੇ ਤਿਆਰ ਹੁੰਦੀਆਂ?
ਹਾਂ, ਫਿਰ ਤਿਆਰ ਹੁੰਦੀਆਂ।
ਅੱਛਾ।
ਹਾਂ, ਇਹ ਊਰੀ ਹੈ, ਆਹ ਊਰਾ ਬੇਟੇ।
ਅੱਛਾ, ਆਹ ਊਰੀ ਆ।
ਹਾਂ, ਇਹ ਊਰਾ ਹੈ।
ਇਹ ਊਰੀ ਆ ਗਈ ਤੇ ਉਹ ਊਰਾ ਆ ਗਿਆ।
ਊਰਾ।
ਹਾਂ, ਤੇ ਇਹ ਟੇਰਨਾ।
ਇਹ ਟੇਰਨਾ।
ਤੇ ਆਹ ਕੀ ਚੀਜ਼ ਆ ਮਾਤਾ?
ਇਹ ਤਕਲਾ ਕੱਤਣ ਵਾਲਾ।
ਅੱਛਾ, ਇਹਦਾ ਤਕਲਾ ਆ ਗਿਆ ਨਾ।
ਹਾਂ।
ਤੇ ਆਹ ਚੀਜ਼?
ਇਹ ਚਰਮਖਾ ਹੈ।
ਚਰਮਖਾ, ਦੋਨੇ ਚਰਮਖਾ ਆ ਗਈਆਂ ਇਹ?
ਹਾਂ, ਦੋਨੇ ਚਰਮਖਾ, ਦੋਨੇ ਮੋਰੀਆਂ ਤੇ ਪੈ ਗਈਆਂ, ਜਿਵੇਂ ਆਹ ਪੈ ਰਹੀਆਂ।
ਅੱਛਾ, ਤੇ ਆਹ ਜਿਹੜਾ ਵਿਚਾਲੜੀ ਚੀਜ਼ ਹੈ ਇਹਦੇ?
ਇਹ ਦਮੜਖਾ ਹੈ।
ਇਹ ਦਮੜਖਾ।
ਹਾਂ, ਇਹਦੇ ਬਿਨਾਂ ਫਿਰ ਗਲੋਟਾ ਖੜਦਾ ਨਹੀਂ ਨਾ।
ਠੀਕ ਆ।
ਆ ਬੰਦ ਲੱਗ ਜਾਂਦਾ ਇੱਥੇ ਪਿੱਛੇ, ਇਹ ਖੜ ਜਾਂਦਾ ਫਿਰ ਇੱਥੇ।
ਤੇ ਆਹ ਚੀਜ਼ ਮਾਤਾ?
ਇਹ ਨੜੇ ਹੈਗੇ।
ਇਹ ਨੜੇ ਆ ਗਏ ਨਾ?
ਹਾਂ, ਇਹ ਨੜਾ ਜਿਹੜਾ ਚੜ੍ਹਿਆ ਹੈਗਾ ਇਹਦੇ ਨਾਲ ਦੇ ਹੈਗੇ।
ਅੱਛਾ, ਤੇ ਆਹ ਜਿਹੜਾ?
ਆਹ ਲੱਛਾ ਹੈ, ਜਿਹੜਾ ਉੱਤੇ ਚੜ੍ਹਿਆ ਹੈਗਾ, ਇਹਦੇ ਨਾਲ ਚੜ੍ਹੂਗਾ ਲੱਛਾ।
ਇਹਨੂੰ ਮਤਲਬ ਕਿ ਲੱਛਾ ਕਹਿੰਦੇ ਆ?
ਹਾਂ, ਸੂਤ ਆ ਦੇਖ, ਅੰਗਰੇਜ਼ੀ ਸੂਤ ਹੈ, ਚਿੱਟਾ।
ਅੱਛਾ, ਅੱਛਾ।
ਅੱਗੇ ਪਾਣ ਕਰਦੀਆਂ, ਕੁੱਚ ਮਾਰਦੀਆਂ।
ਹਾਂ।
ਤੇ ਹੁਣ ਪਾਣ ਤਾਂ ਕਰਦੀਆਂ ਨਹੀਂ, ਹੁਣ ਤਾਂ ਭਿਉਂ ਕੇ ਊਂ ਹੀ ਚੱਲ ਪੈਂਦਾ, ਖੇਸਾਂ ਤੋਂ ਸਾਰੇ ਚੱਲ ਪੈਂਦਾ ਇਹ ਪਰੇ। ਤੇ ਅੱਗੇ ਤਾਣੀ ਬੁਣਦੀਆਂ ਨਾ, ਪਾਣ ਕਰਦੀਆਂ ਬੁੜੀਆਂ।
ਹਾਂਜੀ।
ਹਾਂ।
ਹਾਂਜੀ।
ਪਾਣ ਕਰਕੇ ਤੇ ਫਿਰ ਇਹਦੀ ਗੇੜੀ ਬਣਾਉਂਦੀਆਂ ਇਸ ਲੋਟ ਇਕੱਠਾ ਕਰਕੇ ਫਿਰ ਗੰਢਣੀ ਲਾਉਂਦੀਆਂ।
ਠੀਕ ਆ। ਹਾਂ।
ਗੰਢਣੀ ਲਾ ਕੇ ਫਿਰ ਰੱਛ ਤੇ ਉਹ ਟਪਾਉਂਦੀਆਂ।
ਠੀਕ ਆ।
ਰੱਛ ਰੁੱਛ ਉਧਰ ਪਏ ਆ।
ਅੱਛਾ, ਤੇ ਆਹ ਰੰਗ ਬਰੰਗੇ ਜਿਹੇ ਕੀ ਹੈ ਮਾਤਾ?
ਇਹ ਵੀ ਨੜੇ ਆ।
ਅੱਛਾ, ਇਹ ਵੀ ਨੜੇ ਆ।
ਹਾਂ, ਤਾਂ ਚਾਦਰਾਂ ਬੁਣਨ ਨੂੰ, ਗਦਾਲੇ ਬੁਣਨ ਨੂੰ।
ਠੀਕ ਆ। ਤੇ ਇਹ ਰੰਗ ਬਰੰਗੇ ਜਿਹੇ ਕਿਵੇਂ ਆ ਇਹ ਫਿਰ?
ਇਹ ਰੰਗੇ ਵੀ ਰੰਗਣਾ ਪੈਂਦਾ, ਜਿਹੜੇ ਗਦਾਲੇ ਬਣਾਉਣੇ ਕਈ ਭਾਂਤੇ।
ਅੱਛਾ, ਵੀ ਜਿਹੜੇ ਰੰਗ ਬਰੰਗੇ ਜਿਹੇ ਹੁੰਦੇ ਆ, ਹਾਂ, ਗਦਾਲੇ ਵੀ ਸੋਹਣੇ ਲੱਗਦੇ ਆ ਨਾ।
ਹਾਂ।
ਅੱਛਾ, ਉਹ ਇਹਨਾਂ ਤੋਂ ਤਿਆਰ ਹੁੰਦੇ ਆ।
ਉਹ ਇਹਨਾਂ ਤੋਂ ਤਿਆਰ ਹੁੰਦੇ ਆ ਉਹ।
ਠੀਕ ਆ। ਤੇ ਇੱਕ ਮਾਤਾ ਜਿਹੜੇ ਤਾਣੀ ਵਾਲਾ ਸਿਸਟਮ ਸੀ, ਉਹ ਵੀ?
ਉਹ ਵੀ ਹੈਗਾ, ਉਹ ਉੱਥੇ ਪਿਆ ਹੈ।
ਅੱਛਾ, ਉਧਰ ਪਿਆ ਉਹ।
ਹਾਂ, ਉਹ ਉੱਥੇ ਦੇਖ ਲਓ ਤੁਸੀਂ।
ਹਾਂ, ਚਲੋ ਉੱਧਰ ਦੇਖਦੇ ਹਾਂ ਚੱਲ ਕੇ ਆਪਾਂ।
ਹੱਥਾ ਵੀ ਪਿਆ ਹੈ।
ਅੱਛਾ।
ਰੱਛ ਵੀ ਪਿਆ ਹੈ, ਕੰਘੀ ਵੀ ਪਈ ਹੈ ਵਿੱਚ।
ਠੀਕ ਆ।
ਠੀਕ ਹੈ ਨਾ, ਉਹ ਉੱਥੇ ਪਏ ਪਰੇ ਸਾਹਮਣੇ।
ਚਲੋ ਆਪਾਂ ਉਧਰ ਚੱਲ ਕੇ ਦੇਖਦੇ ਹਾਂ।
ਹਾਂ। ਆਹ ਦੇਖ, ਆਪਣੇ ਆਹ ਫੁਲਕਾਰੀ। ਹਾਂ। ਆਹ ਬਾਗ ਕੱਢਿਆ ਹੋਇਆ ਆਹ ਗੁੱਡੀ ਨੇ।
ਘਰੇ ਕੱਢਿਆ ਇਹ?
ਹਾਂ, ਇਹਨਾਂ ਆਪਣੇ।
ਅੱਛਾ, ਹਾਂਜੀ, ਕੀ ਨਾਮ ਆਪਣਾ?
ਵੀਰਪਾਲ ਕੌਰ ਜੀ।
ਪਿੰਡ?
ਢਿਆਣਾ ਬਾਜ਼ਾਰੀ ਜੀ।
ਅੱਛਾ, ਇਹ ਤੁਸੀਂ ਬਾਜ਼ਾਰ ਚੋਂ ਲਿਆਂਦਾ ਜੀ?
ਨਹੀਂ ਜੀ, ਘਰੇ ਬਣਾਇਆ।
ਅੱਛਾ, ਇਹ ਘਰੇ ਬਣਾਇਆ ਹੋਇਆ ਤੁਸੀਂ?
ਹਾਂਜੀ।
ਆਪ ਦਾ ਸਾਰੇ ਹੱਥੀਂ ਘਰੇ ਕੱਢਿਆ ਹੋਇਆ ਇਹ, ਹੈਂ?
ਹਾਂਜੀ, ਹੱਥੀਂ ਕੱਢਿਆ।
ਇਹ ਤਾਂ ਫਿਰ ਮਿਹਨਤ ਬਹੁਤ ਲੱਗਦੀ ਹੱਥੀਂ ਕੱਢਣ ਤੇ ਜੀ।
ਹਾਂਜੀ।
ਦੇਖੋ ਦੋਸਤੋ, ਇੰਨੀ ਮਿਹਨਤ ਨਾਲ ਇਹ ਘਰੇ ਬਣਾਇਆ ਗੁੜੀਆ ਨੇ, ਕਮਾਲ ਦੀ ਕਰੀ ਵੀ ਆ। ਦੇਖੋ ਇਹ ਚ।
ਇਹਨੂੰ ਬਾਗ ਕਹਿੰਦੇ ਜੀ।
ਅੱਛਾ, ਇਹਨੂੰ ਬਾਗ ਕਹਿੰਦੇ। ਕਿੱਥੇ ਕਿੱਥੇ ਕੰਮ ਆਉਂਦਾ ਸੀ ਬਾਗ ਜੀ?
ਇਹ ਜੀ ਦੇਖਣਾ ਵਿਆਹ ਸ਼ਾਦੀ 'ਚ ਵੀ ਆਉਂਦਾ ਹੈ।
ਅੱਛਾ।
ਗੱਡੀ ਤੇ ਵੀ ਉੱਪਰ ਦਿੱਤਾ ਜਾਂਦਾ ਹੈ।
ਠੀਕ ਆ।
ਸਾਰੇ ਕਾਸੇ 'ਚ ਹੀ ਆਉਂਦਾ ਜੀ।
ਅੱਛਾ, ਇਹਨੂੰ ਬਾਗ ਕਹਿੰਦੇ ਆ ਵੀ। ਤੁਸੀਂ ਇੱਕ ਤਾਂ ਬਾਗ ਕੱਢਿਆ, ਹੋਰ ਵੀ ਘਰੇ ਕੁਝ ਕੱਢਦੇ ਹੋ, ਕੋਈ ਕਢਾਈ ਕਰਦੇ ਹੋ ਜੀ?
ਹਾਂਜੀ, ਪੱਖੀਆਂ ਬਣਾਉਣੀਆਂ।
ਅੱਛਾ, ਪੱਖੀਆਂ।
ਹਾਂਜੀ।
ਉਹ ਵੀ ਦਿਖਾ ਦਿਓ ਨਾ।
ਇਹ ਪੱਖੀਆਂ। ਅੱਛਾ, ਆਹ ਸ਼ੀਸ਼ਿਆਂ ਵਾਲੀ ਹੈ ਜੀ?
ਹਾਂਜੀ।
ਇਹਦੀ ਮਿਹਨਤ ਬਹੁਤ ਲੱਗਦੀ ਹੋਊ ਜੀ?
ਹਾਂਜੀ।
ਇਹ ਸਾਰਾ ਹੱਥੀਂ ਕੰਮ ਆ ਜੀ?
ਹਾਂਜੀ, ਸਾਰਾ ਹੱਥੀਂ ਤਿਆਰ ਕਰਿਆ ਹੋਇਆ ਜੀ।
ਅੱਛਾ।
ਪੱਖੀ ਝੱਲ ਸਕਦੇ ਜੀ।
ਅੱਛਾ, ਵੀ ਪਹਿਲਾਂ ਵਾਲੇ ਟਾਈਮ ਦੇ ਵਿੱਚ ਏਸੀ ਦਾ ਕੰਮ ਇਹੀ ਕਰਦੇ ਸੀ ਜਦੋਂ ਲਾਈਟ ਵਗ ਜਾਂਦੀ ਸੀ, ਹੈ ਨਾ?
ਹਾਂਜੀ।
ਹਾਂ, ਬਿਲਕੁਲ।
ਹਾਂਜੀ।
ਬਾਕੀ ਬਾ ਕਮਾਲ ਆ ਵੀ ਦੇਖ।
ਹਾਂ।
ਦਿਖਾਓ ਵੀ ਪਤਾ ਲੱਗਦਾ ਵੀ ਕਲਾਕਾਰੀ ਕੋਈ ਕਰੀ ਹੋਈ ਹੈ ਨਾ ਹੱਥੀਂ। ਅੱਛਾ, ਹੋਰ ਆਪਣੇ ਕੋਲੇ?
ਹੋਰ ਜੀ ਆਹ ਬਸ ਆਹੀ ਚੁੰਨੀ ਤਿਆਰ ਵੀ ਹੋ ਜਾਂਦੀ ਆ, ਵੀ ਚੁੰਨੀ ਤਿਆਰ ਕਰਾਉਣੀ ਹੋਵੇ। ਬਾਅਦ ਚ ਫਿਰ ਵੀ ਜੇ ਕਿਸੇ ਨੇ ਚੁੰਨੀ ਤਿਆਰ ਕਰਾਉਣੀ ਹੋਵੇ ਹੱਥੀਂ।
ਇਹ ਵੀ ਹੱਥੀਂ ਬਣਾਈ ਹੈ ਤੁਸੀਂ?
ਹਾਂਜੀ, ਇਹ ਵੀ ਬਾਗ ਵੀ ਕੱਟ
ਆ ਵੀ ਦੇਖੋ ਦੋਸਤੋ, ਆ ਵੀ ਹੱਥੀਂ ਬਣਾਈ ਹੋਈ ਆ, ਪਰ ਰੈਡੀਮੇਡ ਨੂੰ ਵੀ ਪਿੱਛੇ ਸਿੱਟ ਰਹੀ ਹੈ ਇਹ ਚੀਜ਼ ਵੀ। ਵਾਕਈ ਪਤਾ ਲੱਗਦਾ ਵੀ ਹੱਥੀਂ ਬਣਾ ਕੇ ਇੰਨੀ ਮਿਹਨਤ ਲੱਗੀ ਹੋਈ ਹੈ ਇਸ ਚੀਜ਼ ਤੇ ਨਾ।
ਹਾਂਜੀ।
ਘਰੇ ਤਿਆਰ ਕਰਦੇ ਹੋ ਆਪ?
ਹਾਂਜੀ।
ਤੇ ਜੇਕਰ ਕੋਈ ਭੈਣ ਭਰਾ ਤੁਹਾਡੇ ਤੋਂ ਕੋਈ ਦਾਜ ਵਾਸਤੇ ਕੋਈ ਕੁੜੀ ਆਪਦੀ ਜਾਂ ਕੋਈ ਬਣਾਉਣੀ ਚਾਹੁੰਦੀ ਹੋਵੇ ਇਹ ਚੀਜ਼, ਫੁਲਕਾਰੀ ਜਾਂ ਬਾਗ, ਤੁਸੀਂ ਤਿਆਰ ਕਰ ਦੋਗੇ?
ਹਾਂਜੀ। ਹਾਂਜੀ।
ਇਹ ਬਾਹਲੀਆਂ ਨੇ ਕੱਢ ਕੇ ਦਿੱਤੇ 1800-1800 ਚ।
ਅੱਛਾ, 1800 ਰੁਪਏ ਤੁਸੀਂ ਬਣਾ ਕੇ ਦਿੱਤੀ ਆ।
ਹਾਂਜੀ।
ਤੇ ਤੁਸੀਂ ਕੋਈ ਆਪਣਾ ਮੋਬਾਈਲ ਨੰਬਰ ਦੱਸ ਦਿਓ, ਜੇ ਕੋਈ ਬਣਵਾਉਣੀ ਚਾਹੁੰਦਾ ਹੋਊਗਾ ਤਾਂ ਭੈਣਾਂ ਨਾਲ ਸੰਪਰਕ ਕਰ ਲਿਓ ਤੇ ਬਣਵਾ ਵੀ ਸਕਦੇ ਹੋਗੇ। ਮੋਬਾਈਲ ਨੰਬਰ ਬੋਲ ਦਿਓ ਜੀ।
75892 99430।
ਤੇ ਦੋਸਤੋ, ਤੁਸੀਂ ਸੰਪਰਕ ਕਰ ਸਕਦੇ ਹੋ ਇਸ ਨੰਬਰ ਤੇ ਭੈਣਾਂ ਨਾਲ। ਤੇ ਜੇ ਕੋਈ ਤੁਸੀਂ ਬਾਗ ਜਾਂ ਹੱਥੀਂ ਫੁਲਕਾਰੀ ਬਣਵਾਉਣੀ ਆ ਤਾਂ ਬਹੁਤ ਵਧੀਆ ਕਲਾਕਾਰੀ ਹੈ ਭੈਣਾਂ ਕੋਲੇ, ਨਾਲ ਪੱਖੇ ਵੀ ਬਣਾਉਂਦੀਆਂ, ਹੱਥੀਂ ਵਾਲੇ ਪੱਖੇ, ਤੇ ਹੋਰ ਵੀ ਬਹੁਤ ਸਾਰਾ ਸਮਾਨ ਬਣਾਉਂਦੀਆਂ ਜੋ ਅਸੀਂ ਵੀਡੀਓ 'ਚ ਦੱਸ ਨਹੀਂ ਸਕਦੇ ਕਿ ਲੰਬੀ ਚਲੀ ਜਾਊਗੀ।
ਹਾਂਜੀ।
ਚਲੋ ਮਾਤਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ANAKH ਨੂੰ ਟਾਈਮ ਦੇਣ ਲਈ, ਤੇ ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਤੁਹਾਡਾ ਕਾਰੋਬਾਰ ਅੱਗੇ ਹੋਰ ਵਧੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।